ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ ਝੂੜਕੀ ਰਾਜਨੀਤੀ ਕਰਨੀ ਪਈ ਸੀ ਕੀ ਕਹਿਣਾ ਦਿੰਦੇ ਉਸਤੇ ਕੋ ਮੈਂ ਕਹਿਣਾ ਚਾਹੁੰਨਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ ਜੀ ਉਹ ਬੋਰਡ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਏ ਨਹੀਂ ਹੁੰਦੀਆਂ ਕਿ ਉਹ ਬੰਦਿਆ ਰੁਕ ਫੁ ਛੁੱਕ ਜਾਂਦਾ ਸੋ ਉਹਨਾਂ ਦੀ ਉਹਨਾਂ ਦੀ ਸੋਚ ਜਿਹੜੀ ਸੀ ਵੀਰ ਉਹਨਾਂ ਦੀ ਮੇਰਾ ਖਿਆਲ ਝੂੜਤੀ ਹੋਈ ਸੀ ਸੋ ਉਹਨਾਂ ਦੀ ਘਰੇਲੂ ਲੜਾਈ ਹੈ ਮੈਂ ਤਾਂ ਇਹ ਕਹਿਣਾ ਚਾਹੁੰਗਾ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ ਜਿਹੜੀ ਜੜੀ ਲੜਾਈ ਆ ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ ਮੋਦੀ ਨੂੰ ਲਾਉਣ ਦੀ ਹੋਣੀ ਚਾਹੀਦੀ ਆ ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇਧਰ ਉਧਰ ਜਾਣਾ ਹੁੰਦਾ ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ ਪਰ ਮੈਂ ਇੱਕੋ ਗੱਲ ਕਰੂੰਗਾ ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ ਉਹਦੀ ਲੜਾਈ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ ਆ ਜਿਹੜੀ ਸਰਕਾਰ ਜਿਹੜੀ ਤਾਨਾਸ਼ਾਹ ਸਰਕਾਰ ਆ ਉਹਨੂੰ ਨੌਂ ਦੀ ਆਪਾ ਲੋਕਾਂ ਨੇ ਲੜਾਈ ਲੜਨੀ ਹੈ ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਚਾਹੁੰਦੇ ਕਿ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦੇ ਡੋਪ ਪੈਸਟ ਵੀ ਹੋਣੇ ਚਾਹੀਦੇ ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਹੋਏ ਉਹਨਾਂ ਨੇ ਡੋਪ ਪੈਸਟਾਂ ਜਾਣਗੇ ਦੇਖੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ ਦੇਖੋ ਧਰਮ ਦਾ ਮਾਮਲਾ ਹੈ ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਹੀ ਪਿਛੇ ਹੋ ਜਾਣਾ ਚਾਹੀਦਾ ਉਹਨੂੰ ਗੁਰੂ ਘਰ ਅਈ ਕੰਮ ਕਰਕੇ ਨਹੀਂ ਜਾਣਾ ਚਾਹੀਦਾ ਲੇਕਿਨ ਅੱਜ ਬੀਜੇਪੀ ਦੀ ਜਿਹੜੀ ਰੈਲੀ ਦੇ ਵਿੱਚ ਇਹ ਵੀ ਕਿਸਾਨ ਦੀ ਵੀ ਮੌਤ ਹੋਈ ਹੈ ਕਿ ਲੱਗਦਾ ਹੈ ਕਿ ਬੀਜੇਪੀ ਜਿਹੜੀ ਹੈ ਖੰਗਾਰ ਰੂਪ ਧਰਦੀ ਨਜ਼ਰ ਆ ਰਹੀ ਹੈ ਤਾਂ ਕੰਮ ਆ ਰਿਹਾ ਕਿ ਉਸ ਤੋਂ ਬਾਅਦ ਵੀ ਮੌਤ ਹੋਈ ਹੈ ਦੇਖੋ ਇਹਦੇ ਵਿੱਚ ਬੀਜੇਪੀ ਚ ਕੁਝ ਐਸੇ ਅੰਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਜ ਮਾਹੌਲ ਖਰਾਬ ਕਰਨਗੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ ਇਹ ਇਹ ਪਰਦੇਸੀ ਜਿਹੜੇ ਲੋਕ ਅੰਮ੍ਰਿਤਸਰ ਵਾਲੇ ਵੀ ਇਹਨਾਂ ਦੇ ਨਾਲ ਲੱਗੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਘੱਟੋ ਘੱਟ ਤੁਸੀਂ ਆਪਣੇ ਲੋਕਾਂ ਦਾ ਖਿਆਲ ਦੇ ਰੱਖੋ ਘੱਟੋ ਘੱਟ ਤੁਸੀਂ ਇਹ ਚੀਜ਼ ਤੇ ਰੱਖੋ ਪੰਜਾਬੀਆਂ ਦੀ ਜੇੜ ਕਿਹੜੀ ਗੋਮ ਸੀ ਕਿ ਕਿਹੜੀ ਸੋਚ ਦੇ ਮਗਰ ਲੱਗੇ ਜੀ ਘੱਟੋ ਘੱਟ ਪੰਜਾਬ ਜਿਹੜੇ ਖਾਸ ਕਰਕੇ ਜਿਹੜੇ ਸਰਦਾਰ ਤੁਰੇ ਫਿਰਦੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿ ਘੱਟੋ ਘੱਟ ਯਾਰ ਤੂੰ ਹੀ ਤੇ ਸੋਚੋ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਅੱਜ ਕਿਤੇ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ ਐ 700 ਮੌਤ ਹੋ ਗਈ ਕਿਸਾਨ ਮਜ਼ਦੂਰ ਐਸੈਂਸ਼ੀਅਲ ਕਾਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ ਜਿਹਦੇ ਕੋਲ ਜ਼ਮੀਨਾਂ ਐ ਨਹੀਂ ਗੀਆਂ ਸ਼ਹਿਰੀਆਂ ਦੀ ਲੜਾਈ ਜਿਹਨਾਂ ਨੂੰ ਮਹਿੰਗੇ ਭਾਅ ਦਾ ਸਾਮਾਨ ਮਿਲਣਾ ਸੀ ਅੱਜ ਅੱਜ ਉਹ ਲੋਕ ਅਸੀਂ ਅਸੀਂ ਮਗਰ ਨਾਰੇ ਮਾਰਦੇ ਫਿਰਦੇ ਆ ਬੜੇ ਅਫਸੋਸ ਦੀ ਗੱਲ ਹੈ ਪੰਜਾਬ ਇਦਾਂ ਦਾ ਨਹੀਂ ਸੀ ਜਿਦਾਂ ਦਾ ਬਣ ਗਿਆ ਬਾਬੇ ਨਾਨਕ ਦੀ ਜਿਹੜੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ ਲੇਕਿਨ ਕਾਰਮਕ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਗੁਰੂ ਸਿੰਘ ਗੋਜਰਾ ਦਾ ਕਿ ਲੱਗਦਾ ਹੈ ਕਿ ਇਸ ਵਕਤ ਰਿਕਾਰਡ ਤੌਰ ਜਿਹੜੀ ਆ ਨਜ਼ਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ ਮੈਂ ਕਦੀ ਵੀ ਇਹਨਾਂ ਚੀਜ਼ਾਂ ਤੇ ਹੰਕਾਰ ਨਹੀਂ ਕਰਦਾ ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ ਇਹ ਲੋਕਾਂ ਨੇ ਤੈਅ ਕਰਨਾ ਪਰ ਜਿਹੜੀ ਖੁਸ਼ੀ ਮਨ 'ਚ ਆ ਇਹਦਾ ਨਾਲ ਸਾਡੇ ਹੌਸਲੇ ਜ਼ਰੂਰ ਬਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ ਸਭ ਕੁਝ ਕਰਦੇ ਆ ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ ਬਾਕੀ ਮੈਂ ਲੋਕਾਂ ਨੂੰ ਵੀ ਜ਼ਰੂਰ ਦਿੱਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਇਓ ਅੱਜ ਕੱਲ ਬੜੇ ਤਰ੍ਹਾਂ ਦੇ ਵਪਾਰੀ ਐ ਬੜੇ ਤਰ੍ਹਾਂ ਦੀ ਦੁਨੀਆ ਆ ਝੂਠ ਬਹੁਤ ਵੇਚਿਆ ਜਾ ਰਿਹਾ ਤੇ ਸੱਚ ਦੀ ਜ਼ਰੂਰ ਪਛਾਣ ਕਰੋ ਠੀਕ ਹੈ ਥੈਂਕ ਯੂ ਜੀ ਲਗਾਤਾਰ ਹੀ ਪਿਆਰ ਮਿਲਦਾ ਹੈ ਦੁਬਾਰਾ ਤੋਂ ਨਜ਼ਰ ਆ ਰਿਹਾ ਕੀ ਕਹਿਣਾ ਚਾਹੋਗੇ ਖਾਸਤੇ ਆਪਣੇ ਵਾਰਡ ਦੇ ਲੋਕਾਂ ਦਾ ਬਈ ਮੈਨੂੰ ਮਹਿਸੂਸ ਹੋਇਆ ਹੋ ਰਿਹਾ ਹੈ ਕਿ ਹਲਕਾ ਵੈਸਟ ਪੰਜਾਬ ਤੋਂ ਸਭ ਤੋਂ ਬੈਸਟ ਜੀ ਇਹ ਹਲਕੇ ਦੇ ਲੋਕਾਂ ਨੇ ਇਹ ਪ੍ਰਣ ਕਰ ਲਿਆ ਔਰ ਇਹ ਮੰਚ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜਮਾਨਤਾਂ ਜਬਤ ਹੋਣੀਆਂ ਹੀ ਔਰ ਹਲਕਾ ਵੈਸਟ ਨੰਬਰ 1 ਆਣਾ ਹੈ ਔਰ ਹਲਕਾ ਵੈਸਟ ਦੇ ਵਿੱਚ ਨਾ ਆਕਾਲੀ ਦਾ ਨਾ ਭਾਜਪਾ ਨਾ ਆਮ ਆਦਮੀ ਇੱਥੇ ਕਾਂਗਰਸ ਪਾਰਟੀ ਹੈਗੀ ਹੈ ਕਾਂਗਰਸ ਪਾਰਟੀ ਰਹੇਗੀ ਔਰ ਗੁਰਜੀਤ ਓਜਲਾ ਜਿੰਦਾਬਾਦ ਹੈਗਾ ਜਿੰਦਾਬਾਦ ਰਹੇ ਡਾਕਟਰ ਸਾਹਿਬ ਤਲਬੀਰ ਸਿੰਘ ਗਿੱਲ ਵੱਲੋਂ ਬਹੁਤ ਖੁਲਾਸੇ ਕੀਤੇ ਗਏ ਨੇ ਉਹ ਕਹਿੰਦੇ ਕਿ ਮਜੀਠੀ ਹਲਕੇ ਦੇ ਵਿੱਚ ਮਜੀਠੀਆਂ ਨੂੰ ਦਿਤਾਉਣ ਵਾਸਤੇ ਬੜਾ ਝੂਠ ਦੀ ਰਾਜਨੀਤੀ ਜਿਹੜੀ ਸਾਨੂੰ ਕਰਨੀ ਪਈ ਕਿਸ ਤਰ੍ਹਾਂ ਵੇਖਦੇ ਹੋ ਹੁਣ ਜਿਹੜੀ ਆ ਬਿੱਲੀ ਦੇ ਥੈਲੇ ਚੋਂ ਬਾਹਰ ਆਉਂਦੀ ਨਜ਼ਰ ਆ ਰਹੀ ਨਹੀਂ ਝੂਠ ਕੌਣ ਬੋਲਦਾ ਰਿਹਾ ਇਹ ਤਲਬੀਰ ਗਿੱਲ ਬੋਲਦਾ ਰਿਹਾ ਝੂਠ ਉੱਥੇ ਜੇ ਬੋਲਦਾ ਰਿਹਾ ਮਾਫੀ ਮੰਗੇ ਪਹਿਲੇ ਕਿ ਮੈਂ ਪਹਿਲੇ ਝੂਠ ਬੋਲਦਾ ਰਿਹਾ ਜੋ ਹੁਣ ਸੱਚ ਬੋਲ ਲੈ ਕੀ ਫਰਕ ਪਤਾ ਕਿ ਉਹਨਾਂ ਵੱਲੋਂ ਇੱਕ ਹੋਰ ਖੁਲਾਸਾ ਕੀਤਾ ਗਿਆ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਨੇ ਬੜੀ ਮੋਟਾ ਟਰੱਕ ਜਿਹੜਾ ਲੈਂਦੇ ਆ ਉਹਨਾਂ ਦੇ ਟੋਪ ਟੈਸਟ ਹੋਣਾ ਚਾਹੀਦਾ ਤੁਸੀਂ ਚਾਹੁੰਦੇ ਕਿ ਟੋਪ ਟੈਸਟ ਹੋਣਾ ਚਾਹੀਦੇ ਜੀ ਵੀ ਮੈਂ ਨਹੀਂ ਕਹਿੰਦਾ ਕਿਉਂਕਿ ਧਾਰਮਿਕ ਮਾਮਲੇ 'ਚ ਮੇਰਾ ਕੋਈ ਦਖਲ ਨਹੀਂ ਹੈ ਇਹ ਸ਼੍ਰੋਮਣੀ ਕਮੇਟੀ ਜਵਾਬ ਦੇ ਉਹ ਜਵਾਬ ਦੇਵੇ ਇੱਕ ਲਾਸਟ ਵਾਲਾ ਡਾਕਟਰ ਸਾਹਿਬ ਅੱਜ ਕਿਸਾਨ ਦੀ ਮੌਤ ਹੋਈ ਆ ਜੀ ਭਾਜੀ ਬੀਜੇਪੀ ਦੀ ਰੈਲੀ ਦੇ ਦੌਰਾਨ ਕਿਸ ਤਰ੍ਹਾਂ ਵੇਖਦੇ ਇਸ ਮੈਂ ਮੈਂ ਉਹਨੂੰ ਬਹੁਤ ਦੁਖਾਂਤ ਸਮਝਦਾ ਹਾਂ ਕਿ ਕਿਸਾਨ ਆਪਣ ਵਾਸੇ ਲੇਕਨ ਬਸ਼ਰਮੀ ਦਾ ਹੈ ਇਸ ਹੱਦ ਤੱਕ ਹੈ ਕਿ ਇਹ ਜਿਹੜੀ ਮੋਦੀ ਸਰਕਾਰ ਹੈ ਇਹ ਕਿਸਾਨਾਂ ਦੀ ਗੱਲ ਮੰਨਣ ਦੀ ਬਜਾਏ ਇਹਨਾਂ ਤੇ ਹੋਰ ਜ਼ੁਲਮ ਕਰ ਰਹੀ ਹੈ ਲੋਕ ਇੱਕ ਇੱਕ ਜ਼ੁਲਮ ਦਾ ਜਵਾਬ ਦੇਣਗੇ ਔਰ 2024 ਦੇੜੇ ਪਾਰਲਮੈਂਟ ਇਲੈਕਸ਼ਨ ਹੋ ਚਾਹੀਏ ਇਥੇ ਆਮ ਆਦਮੀ ਪਾਰਟੀ ਬੀਜੇਪੀ ਔਰ ਅਕਾਲੀ ਦਲ ਕਿਨਾਂ ਦੀ ਜਮਾਨਤਾਂ ਜਬਤ ਹੋਣ ਥੈਂਕ ਯੂ